ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਲਈ ਪੁਲਿਸ ਵੱਲੋਂ ਰੇਲਵੇ ਸਟੇਸ਼ਨਾਂ, ਬੱਸ ਸਟੈਂਡ ਅਤੇ ਪੂਰੇ ਸ਼ਹਿਰਾਂ ਦੇ ਵਿੱਚ ਸਰਚ ਅਭਿਆਨ ਚਲਾਏ ਜਾ ਰਹੇ ਨੇ। ਉਸੇ ਤਲਦਿਆਂ ਐਸਪੀ ਹੈੱਡਕੁਆਟਰ ਰਾਜਪਾਲ ਸਿੰਘ ਦੀ ਅਗਵਾਈ ਦੇ ਵਿੱਚ ਡੀਐਸਪੀ ਅਨੰਦਪੁਰ ਸਾਹਿਬ, ਐਸਐਚਓ ਅਨੰਦਪੁਰ ਸਾਹਿਬ ਦੀ ਪੂਰੀ ਟੀਮ ਵੱਲੋਂ ਆਪਰੇਸ਼ਨ ਕਾਸੋ ਦੇ ਅਧੀਨ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਅਤੇ ਆਸ-ਪਾਸ ਦੀਆਂ ਥਾਵਾਂ ਦੇ ਉੱਤੇ ਸਰਚ ਆਪਰੇਸ਼ਨ ਚਲਾਇਆ ਗਿਆ, ਤਾਂ ਜੋ ਗਲਤ ਅਨਸਰਾਂ ਦੇ ਉੱਤੇ ਨਕੇਲ ਹੈ ਜਿਹੜੀ ਕੱਸੀ ਜਾਵੇ ਅਤੇ ਗਲਤ ਗਤੀਵਿਧੀਆਂ ਦੇ ਉੱਤੇ ਕਾਬੂ ਆ ਜਿਹੜਾ ਪਾਇਆ ਜਾ ਸਕੇ।
ਜਿਹੜਾ ਸਰਚ ਆਪਰੇਸ਼ਨ ਆ, ਇਹ ਇਹਨੂੰ ਚਲਾਇਆ ਹੈ, ਅਭਿਆਨ ਚੱਲਦਾ ਰਿਹਾ, ਹੁਣ ਵੀ ਲਗਾਤਾਰ ਚੱਲ ਰਿਹਾ। ਇਹ ਅੱਜ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਨੂੰ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਮੋਰਿੰਡਾ ਰੇਲਵੇ ਸਟੇਸ਼ਨ ਤੇ ਅੱਜ ਅਨੰਦਪੁਰ ਸਾਹਿਬ, ਇੱਥੇ ਵੀ ਅੱਡ ਅੱਡ ਅਫਸਰਾਂ ਦੇ ਨਿਗਰਾਨੀ ਹੇਠ ਜਿਹੜਾ ਇਹ ਚਲਾਇਆ ਜਾ ਰਿਹਾ।
ਕਿੰਨਵਾਂ ਆਪਰੇਸ਼ਨ ਹੈ ਜੀ ਕਾਸੋ ਦਾ ਇਹ?
ਇੱਕ ਕਾਸੋ ਦਾ ਸੱਤ ਅੱਠ ਹੋ ਗਏ ਨੇ ਹੁਣ ਤੱਕ ਜੀ, ਤੇ ਉਹਦੇ ਵਿੱਚੋਂ ਅੱਜ ਵੀ ਇਹ ਕਰਨ ਲੱਗੇ ਜੀ।
ਇੱਕ।
ਤੇ ਅ, ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਇਹ ਅਭਿਆਨ ਚੱਲੇਗਾ?
ਜਿੱਥੇ ਜਿੱਥੇ ਵੀ ਰੇਲਵੇ ਸਟੇਸ਼ਨ ਨੇ ਜੀ, ਰੋਪੜ ਵੀ ਚੱਲ ਰਿਹਾ ਜੀ।